It is to convey my strong reservation that no discussion or sharing of Teesta water and Farakka Treaty should be taken up with Bangladesh without the involvement of the state government. The interest of the people in West Bengal is paramount, which should not be compromised at any cost. Said such unilateral deliberations without consultation and the opinion of the state government are neither acceptable nor desirable. If they do not listen to us and take any unilateral decision, there will be protests all over West Bengal and across the country.
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀਅਰਸ, ਗੱਲਬਾਤ ਕਰਨ ਜਾ ਰਹੇ ਹਾਂ ਕਿ ਵੈਸਟ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਤੋਂ ਪੰਜਾਬ ਦੇ ਚਾਪਲੂਸ ਜਿਹੜੇ ਲੀਡਰਾਂ ਨੂੰ ਕੁਝ ਸਿੱਖਣ ਦੀ ਲੋੜ ਹੈ। ਬੰਗਾਲ ਦੇ ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦੇ ਭਾਰਤ ਦੌਰੇ ਦੌਰਾਨ ਮਮਤਾ ਬੈਨਰਜੀ ਨੇ ਬਿਆਨ ਦਿੱਤਾ ਹੈ ਕਿ ਤੀਸਤਾ ਨਦੀ ਨਾਲ ਸੰਬੰਧਿਤ ਵਿਵਾਦ ਵਿੱਚ ਕੇਂਦਰ ਸਰਕਾਰ ਪੱਛਮੀ ਬੰਗਾਲ ਨੂੰ ਵੀ ਭਰੋਸੇ ਵਿੱਚ ਲੈ ਕੇ ਗੱਲਬਾਤ ਕਰੇ। ਇਹ ਸਿਰਫ ਭਾਰਤ ਤੇ ਬੰਗਾਲ ਦੇਸ਼ ਵਿਚਾਲੇ ਸਮਝੌਤਾ ਨਹੀਂ ਹੈ, ਬਲਕਿ ਪੱਛਮੀ ਬੰਗਾਲ ਦੇ ਹਿੱਤ ਵੀ ਇਸ ਨਾਲ ਜੁੜੇ ਹੋਏ ਨੇ। ਸੋ ਇਹ ਹੈ ਆਪਣੇ ਦਰਿਆਵਾਂ ਦੇ ਪਾਣੀਆਂ ਲਈ ਡਟ ਕੇ ਖਲੋਣਾ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਵਾਰ ਇਹ ਸਵਾਲ ਪੁੱਛਿਆ ਜਾਂਦਾ ਹੈ ਵੀ ਜਿਹੜੀ ਤਾਕਤ ਹੈ ਉਹ ਕੁਰਸੀ 'ਚ ਹੁੰਦੀ ਹੈ ਜਾਂ ਜਿਹੜਾ ਬੰਦਾ ਕੁਰਸੀ ਤੇ ਬੈਠਦਾ ਹੈ ਉਸ 'ਚ ਹੁੰਦੀ ਹੈ।
ਹੂੰ
ਤੇ ਇਸ ਦਾ ਠੀਕ ਜਵਾਬ ਕਿਸੇ ਨੇ ਦਿੱਤਾ ਹੈ ਕਿ ਕੁਰਸੀ ਤੇ ਤਾਂ ਉੱਲੂ ਦਾ ਪੱਠਾ ਵੀ ਬੈਠ ਸਕਦਾ ਹੈ ਤੇ ਉਸ ਨੂੰ ਇਹੀ ਲੱਗਦਾ ਹੁੰਦਾ ਹੈ ਕਿ ਵੀ ਮੈਂ ਉੱਲੂ ਹਾਂ, ਉਸ ਤੋਂ ਬਿਯੋਂਡ ਉਹਦਾ ਨਹੀਂ ਹੁੰਦਾ।
ਹੂੰ ਹੂੰ
ਪਰ ਜੇ ਠੀਕ ਬੰਦਾ ਕੁਰਸੀ ਤੇ ਬੈਠੇ ਤਾਂ ਉਸੇ ਕੁਰਸੀ ਨੂੰ ਬੋਲਣ ਲਾ ਦਿੰਦਾ ਹੈ, ਉਹ ਉਸ ਦੀਆਂ ਤਾਕਤਾਂ।
ਹੂੰ
ਔਰ ਇਹ ਬਿਲਕੁਲ ਠੀਕ ਹੈ, ਤੁਸੀਂ ਕਦੇ ਦੇਖੋ ਵੀ ਉਸੇ ਹੀ ਸਕੂਲ ਦਾ ਕੋਈ ਹੈਡਮਾਸਟਰ ਜਾਂ ਪ੍ਰਿੰਸੀਪਲ ਹੁੰਦਾ ਹੈ, ਉਹਨੂੰ ਪਤਾ ਹੀ ਨਹੀਂ ਹੁੰਦਾ ਵੀ ਉਹਦੇ ਹੱਕ ਕੀ ਨੇ, ਉਸ ਦੇ ਕੋਲ ਕਿਹੜੇ ਫੰਡਸ ਅਵੇਲੇਬਲ ਨੇ, ਉਹ ਕਿੱਥੇ ਪਹੁੰਚ ਕਰਦਾ ਹੈ।
ਹੂੰ
ਕਿਤੇ ਕੋਈ ਸੁਚਾਰੂ ਸੁਚੱਜਾ ਆਉਂਦਾ ਹੈ, ਉਹ ਆਪਣੀ ਉਹਦੀ ਤਾਕਤ ਦਾ ਇਜ਼ਹਾਰ ਹੁੰਦਾ। ਨਹੀਂ ਤਾਂ ਬਹੁਤ ਸਾਰਿਆਂ ਨੂੰ ਤਾਂ ਇੰਨਾ ਕੁ ਹੁੰਦਾ ਜੀ ਉਹਨੇ ਲੀਵ ਸੈਂਕਸ਼ਨ ਕਰਤੀ ਮਾਸਟਰਾਂ ਦੀ ਜਾਂ ਬੱਚਿਆਂ ਦੀ ਫੀਸ ਮਾਫ ਕਰਤੀ, ਇਸ ਤੋਂ ਬਿਯੋਂਡ। ਲੇਕਿਨ ਬਹੁਤ ਇਸੇ ਤਰ੍ਹਾਂ ਸਰਪੰਚ ਦੇ ਹਵਾਲੇ ਨਾਲ ਹੈ, ਜਿਹੜੀਆਂ ਬਹੁਤ ਸਾਰੀਆਂ, ਜੇ ਚੰਗਾ ਸਰਪੰਚ ਕਿਸੇ ਇਲਾਕੇ ਦਾ ਹੁੰਦਾ ਔਰ ਇਮਾਨਦਾਰ ਹੋਏ, ਉਹਨੂੰ ਆਪਣੀ ਤਾਕਤ ਦਾ ਅਹਿਸਾਸ ਹੁੰਦਾ।
ਹੂੰ ਹੂੰ
ਬੇਸ਼ੱਕ ਭਾਰਤ ਦੇ ਵਿੱਚ over a period of time, 1950 ਤੋਂ ਹੁਣ ਤੱਕ 74 ਸਾਲ 'ਚ ਕਨਸਟੀਟਿਊਸ਼ਨ ਲਾਗੂ ਹੋਣ ਤੋਂ ਬਾਅਦ ਬਹੁਤ ਸਾਰੀ ਤਾਕਤ ਜਿਹੜੀ ਸਟੇਟਾਂ ਦੇ ਕੋਲ ਸੀ ਉਹ ਫੈਡਰਲ ਕਰਦੇ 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 ਉਹ ਹਜਮ ਕਰ ਲਿਆ ਔਰ ਯੂਨਿਟਰੀ ਸਿਸਟਮ ਬਣਦਾ ਜਾ ਰਿਹਾ। ਔਰ ਇਹ ਜਿਹੜੀ GST ਔਰ ਦੂਸਰੇ ਸੀ ਨੇ ਸਟੇਟਾਂ ਕੋਲੋਂ ਟੈਕਸ ਲਾਉਣ ਦੀ ਤਾਕਤ ਵੀ ਖੋਹ ਲਈ ਔਰ ਉਹ ਸਾਰੇ ਇਹਦੇ ਬਾਵਜੂਦ ਜਦੋਂ ਕੋਈ ਧੜੱਲੇਦਾਰ ਆਪਣੇ ਹੱਕਾਂ ਨੂੰ, ਆਪਣੇ ਲੋਕਾਂ ਦੇ ਹੱਕਾਂ ਨੂੰ ਪ੍ਰੋਟੈਕਟ ਕਰਨ ਵਾਲਾ ਚੀਫ ਮਿਨਿਸਟਰ ਕਿਸੇ ਸਟੇਟ 'ਚ ਵੀ ਆ ਜਾਏ, ਉਹ ਡਿਲੀਵਰ ਕਰਦਾ। ਔਰ ਉਹਦੇ 'ਚ ਮੈਂ ਸਮਝਦਾ ਵੀ ਅੱਜ ਦੇ ਦੌਰ 'ਚ ਮਮਤਾ ਬੈਨਰਜੀ ਤੋਂ ਵੱਧ ਕੇ ਕੋਈ ਹੋਰ ਉਦਾਹਰਣ ਨਹੀਂ ਹੋ ਸਕਦੀ ਕਿ ਉਸ ਨੇ ਕਿਵੇਂ ਰਿਪੀਟਡਲੀ ਦੋਨਾਂ ਇਲੈਕਸ਼ਨਾਂ ਦੇ ਵੇਲੇ ਪਾਰਲੀਮੈਂਟ ਦੀ, ਹੁਣ ਵੀ 2024 ਵਾਲੀ, 2019, ਉਸ ਤੋਂ ਬਾਅਦ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਅਸੈਂਬਲੀ ਚੋਣਾਂ 'ਚ ਵੀ ਇਹਨਾਂ ਨੂੰ ਜਿਹੜੀ ਹੈ ਉਹ ਮਾਤ ਦਿੱਤੀ ਮੋਦੀ, ਅਮਿਤ ਸ਼ਾਹ ਨੂੰ। ਇਹਨਾਂ ਨੇ ਕਿਵੇਂ ਉੱਥੇ ਫਿਰਕੂ ਫਸਾਦ ਫੈਲਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਵੈਸਟ ਬੰਗਾਲ ਐਸਾ ਸੂਬਾ ਜਿੱਥੇ ਹਰ ਤੀਸਰਾ ਬੰਦਾ ਮੁਸਲਮਾਨ ਹੈ, 32-33% ਪਾਪੂਲੇਸ਼ਨ ਮੁਸਲਮਾਨਾਂ ਦੀ ਹੈ। ਲੇਕਿਨ ਉਹ ਕਿਵੇਂ ਸ਼ੇਰਨੀ ਵਾਂਗ ਡਟ ਕੇ ਖਲੋਂਦੀ ਹੈ ਹਰ ਮੁੱਦੇ ਦੇ ਉੱਤੇ, ਬਿਲਕੁਲ ਉਹਨੇ ਆਪਣਾ ਕੋਰਸ ਫਾਲੋ ਕੀਤਾ ਔਰ ਉਸ ਸਾਰੇ ਦੇ ਬਾਵਜੂਦ ਕਿ ਵੀ ਕਿੰਨੀਆਂ ਤਾਕਤਾਂ, ਕਿੰਨੇ ਈਡੀ ਦੇ ਰੇਡ, ਕਿੰਨੇ ਫਲਾਣੇ ਢਿਮਕੇ, ਪਰ ਉਹਨੇ ਉਹ ਬੰਗਾਲ ਦੇ ਵਿੱਚ ਉਹਨਾਂ ਨੂੰ ਸੇਂਧ ਨਹੀਂ ਲਾਣ ਦਿੱਤੀ। ਪਿਛਲੀਆਂ ਹਾਲਾਂ 2019 ਦੀਆਂ ਇਲੈਕਸ਼ਨਾਂ ਵੇਲੇ ਸੀਟਾਂ ਲੈ ਗਏ ਸੀ, ਲੇਕਿਨ ਇਸ ਵਾਰ ਉਹਨੇ 2024 ਦੇ ਵਿੱਚ ਅਗੇਨ ਅਸਰਟ ਕੀਤਾ ਔਰ ਪਾਰਲੀਮੈਂਟ ਚੋਣਾਂ ਤੋਂ ਬਾਅਦ ਅਸੈਂਬਲੀ ਚੋਣਾਂ ਤਾਂ ਕੀਤਾ ਹੀ ਸੀ। ਜੇ ਤੁਸੀਂ ਪੰਜਾਬ ਦੀ ਤਰਾਸਦੀ ਦੀ ਗੱਲ, ਸਿੱਖ ਕੌਮ ਦੀ ਤਾਂ ਹੈ ਹੀ ਹੈ, ਗੱਲ ਕਰੋ, ਉਸ ਤੋਂ ਬਾਅਦ 47 ਦੀ ਵੰਡ ਦੀ ਸਭ ਤੋਂ ਜਿਹੜੀ ਜ਼ਿਆਦਾ ਮਾਰ ਪੰਜਾਬ ਤੋਂ ਬਾਅਦ ਕਿਸੇ ਨੇ ਖਾਧੀ ਤੇ ਉਹ ਬੰਗਾਲ, ਕਿਉਂਕਿ ਪਾਕਿਸਤਾਨ ਦਾ ਬਣਨਾ ਪੰਜਾਬ ਔਰ ਬੰਗਾਲ ਦੀ ਵੰਡ ਹੀ ਸੀ। ਔਰ ਪਾਕਿਸਤਾਨ ਜਾਂ ਬੰਗਾਲੀਆਂ ਨੇ ਉਸ ਤੋਂ ਅੱਗੋਂ ਦੂਸਰੀ ਵਾਰੀ ਫਿਰ ਜ਼ਿਆਦਾ ਮਾਰ ਖਾਧੀ ਜਦੋਂ ਕਿ ਭਾਰਤ ਦੀ ਇੰਟਰਵੈਂਸ਼ਨ ਦੇ ਨਾਲ ਬੰਗਲਾਦੇਸ਼ ਹੋਂਦ ਦੇ ਵਿੱਚ ਆਇਆ। ਹੁਣ ਉਹੀ ਵੈਸਟ ਬੰਗਾਲ ਔਰ ਈਸਟ ਔਰ ਈਵਨ ਮਮਤਾ ਬੈਨਰਜੀ, ਕਿਉਂਕਿ ਉਹਨੇ ਆਪਣੀ ਅਸੈਂਬਲੀ 'ਚ ਮਤਾ ਵੀ ਪਾਸ ਕਰਵਾਇਆ ਸੀ ਕਿ ਕਿਉਂਕਿ ਜਿਹੜਾ ਈਸਟ ਬੰਗਾਲ ਸੀ ਉਹ ਤਾਂ ਹੁਣ ਬੰਗਲਾਦੇਸ਼ ਬਣ ਗਿਆ, ਇਸ ਲਈ ਇਹਦੇ ਨਾਂ ਨਾਲੋਂ ਵੈਸਟ ਲਾਓ, ਇਹਨੂੰ ਬੰਗਾਲ ਕਹੀਏ। ਲੇਕਿਨ ਇਹਨਾਂ ਨੇ ਨਹੀਂ ਪਾਸ ਹੋਣ ਦਿੱਤਾ ਪਾਰਲੀਮੈਂਟ, ਕਿਉਂਕਿ ਜਿਵੇਂ ਇਹਨਾਂ ਨੇ ਪਾਕਿਸਤਾਨ ਨੂੰ ਨਹੀਂ ਮੰਨਿਆ ਹੈ ਔਰ ਹਮੇਸ਼ਾ ਸਮਝਦੇ ਨੇ ਕਿ ਜੀ ਇਹ ਜਿਹੜਾ ਵੰਡਿਆ ਭਾਰਤ ਸੀ, ਅਸੀਂ ਅਖੰਡ ਭਾਰਤ ਬਣਾਉਣਾ, ਇਵੇਂ ਹੀ ਇਹਨਾਂ ਨੇ ਜਿਵੇਂ ਹੁਣ ਰਨ ਕਰ ਰਹੀ ਹੈ ਬੰਗਲਾਦੇਸ਼ ਨੂੰ, ਪਰ ਉਹ ਵੈਸਟ ਬੰਗਾਲ ਨੂੰ ਇਹ ਹੱਕ ਦੇਣ ਨੂੰ ਵੀ ਤਿਆਰ ਨਹੀਂ ਕਿ ਉਹ ਆਪਣਾ ਨਾਮ ਵੈਸਟ ਬੰਗਾਲ ਦੀ ਥਾਂ ਬੰਗਾਲ ਰੱਖਣ। ਹੁਣ ਇਹ ਇੱਕ ਵੱਖਰੀ ਗੱਲ ਹੈ, ਲੇਕਿਨ ਇਹਦੇ ਬਾਵਜੂਦ ਇੱਕੋ ਹੀ ਲੈਂਗੁਏਜ ਹੈ ਦੋਨੋਂ ਹੀ। ਰਵਿੰਦਰਨਾਥ ਟੈਗੋਰ ਦਾ ਲਿਖਿਆ ਜਨ ਗਣ ਮਨ ਇਧਰਲਾ ਰਾਸ਼ਟਰ ਗੀਤ ਹੈ ਔਰ ਰਵਿੰਦਰਨਾਥ ਟੈਗੋਰ ਦਾ ਲਿਖਿਆ ਅਮਾਰ ਸੋਨਾਰ ਬਾਂਗਲਾ ਬੰਗਲਾਦੇਸ਼ ਦਾ ਰਾਸ਼ਟਰੀ ਗੀਤ ਹੈ। ਹੁਣ ਇਸ ਸਾਰੀਆਂ ਸਾਂਝਾਂ ਦੇ ਬਾਵਜੂਦ ਜਿਹੜਾ ਸਭ ਤੋਂ ਵੱਡਾ ਝਗੜੇ ਵਾਲਾ ਪੁਆਇੰਟ ਵੈਸਟ ਬੰਗਾਲ ਔਰ ਬੰਗਲਾਦੇਸ਼ ਵਿਚਾਲੇ ਜਾਂ ਇੰਡੀਆ ਬੰਗਲਾਦੇਸ਼ ਵਿਚਾਲੇ ਹੈ, ਜਿਵੇਂ ਇੰਡੀਆ ਔਰ ਪਾਕਿਸਤਾਨ ਵਿਚਾਲੇ ਜਦੋਂ ਅਸੀਂ ਇਹ ਗੱਲ ਵੀ ਕਰ ਰਹੇ ਹਾਂ, ਪਾਕਿਸਤਾਨ ਦੇ 6 ਐਕਸਪਰਟਸ ਦੀ ਟੀਮ ਆਈ ਹੋਈ ਹੈ ਜੰਮੂ, ਇੰਡਸ ਵਾਟਰ ਟ੍ਰੀਟੀ ਜਿਹੜੀ ਉਹ ਕ੍ਰਿਸ਼ਨ ਗੰਗਾ ਤੇ ਰਾਮ ਗੰਗਾ ਪਤਾ ਨਹੀਂ ਕੀ ਰਿਵਰਸ ਦੇ ਉੱਤੇ ਪਾਵਰ ਪ੍ਰੋਜੈਕਟ ਬਣਾ ਰਹੇ ਨੇ। ਪਾਕਿਸਤਾਨ ਨੂੰ ਇਤਰਾਜ਼ ਹੈ ਕਿ ਵੀ ਉਹ ਮਿਸਯੂਜ਼ ਕਰ ਰਹੇ ਨੇ, ਇੰਡਸ ਵਾਟਰ ਟ੍ਰੀਟੀ ਨੂੰ ਵਾਇਓਲੇਟ ਕਰ ਰਹੇ ਨੇ। ਹੁਣ ਇਧਰ ਤਾਂ ਇੰਡਸ ਵਾਟਰ ਟ੍ਰੀਟੀ ਨੇ ਵਾਟਰ ਲਾਈਨ ਦੇ ਉੱਤੇ ਸਮਝੌਤਾ ਕੀਤਾ। ਦੂਸਰੇ ਪਾਸੇ ਜੇ ਅਸੀਂ ਦੇਖੀਏ ਵੀ ਜਿਹੜੇ ਦਰਿਆ ਵੈਸਟ ਬੰਗਾਲ ਚੋਂ ਨਿਕਲ, ਜਿਵੇਂ ਗੰਗਾ ਹੈ, ਗੰਗਾ ਬਿਹਾਰ ਚੋਂ ਨਿਕਲ ਕੇ ਬੰਗਾਲ 'ਚ, ਉੱਥੇ ਬੰਗਲਾਦੇਸ਼ ਵੜ ਕੇ ਪਦਮਨੀ ਬਣ ਜਾਂਦੀ ਹੈ। ਇਸੇ ਤਰ੍ਹਾਂ ਤੀਸਤਾ ਰਿਵਰ ਹੈ, ਉਹ ਵੀ ਉੱਥੋਂ ਨਿਕਲਦੀ ਹੈ, ਉੱਥੋਂ ਹਿਮਾਲਿਆ ਅਸਾਮ ਚੋਂ ਆਉਂਦੀ ਹੈ, ਬੰਗਾਲ ਚੋਂ ਨਿਕਲ ਕੇ ਇੱਧਰ। ਹੁਣ ਉਹਨਾਂ ਦੇ ਵੀ ਅੱਪਰ ਜਿਹੜੀਆਂ ਰਿਵਰਸ ਤੀਸਤਾ ਜਾਂ ਜਿਸ ਦੇ ਉੱਤੇ ਡੈਮ ਫਰਾਖਾ ਡੈਮ ਵੀ ਬਣਾਇਆ ਗਿਆ ਹੈ, ਇਹ ਵੀ ਅੱਪਰ ਰਾਈਪੇਰੀਅਨ ਤੇ ਲੋਅਰ ਰਾਈਪੇਰੀਅਨ ਦਾ ਇਵੇਂ ਹੀ ਹੈ ਵੈਸਟ ਬੰਗਾਲ ਔਰ ਬੰਗਲਾਦੇਸ਼ ਦਾ, ਜਿਵੇਂ ਇੱਧਰਲੀਆਂ ਸਾਡੀਆਂ ਰਿਵਰਸ ਦਾ ਔਰ ਲਹਿੰਦੇ ਪੰਜਾਬ ਦੀਆਂ ਰਿਵਰਸ ਦਾ। ਚਨਾਬ ਜੇਲਮ ਦਾ ਤਾਂ ਚਲੋ ਬੇਸ ਉੱਧਰ ਹੀ ਹੈ, ਪਰ ਸਤਲੁਜ ਬਿਆਸ ਰਾਵੀ, ਬਿਆਸ ਰਾਵੀ ਚ ਰਲ ਜਾਂਦਾ ਹੈ, ਸਤਲੁਜ ਚ ਰਲ ਜਾਂਦਾ ਹੈ ਹਰੀਕੇ 'ਚ, ਪਰ ਰਾਵੀ ਵੀ ਪਾਕਿਸਤਾਨ ਜਾਂਦੀ ਹੈ, ਸਤਲੁਜ ਵੀ ਜਾਂਦਾ ਹੈ। ਕਿਵੇਂ ਵਾਟਰ ਇਹ ਸੁੱਟ ਦਿੰਦੇ ਨੇ, ਕਿਵੇਂ ਵਿਦਡਰਾ ਕਰ ਲੈਂਦੇ ਨੇ। ਹੁਣ ਇਸ ਸਭ ਦੇ ਉੱਤੇ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਇਹਨਾਂ ਨੇ ਕਿਹਾ ਸੀ ਕਿ ਵੀ ਅਸੀਂ ਸਮਝੌਤਾ ਕਰ ਲੈਂਦੇ ਔਰ ਗੱਲਬਾਤ ਕਾਫੀ ਨਿਬੜ ਵੀ ਗਈ। ਐਨ ਢਾਕਾ ਜਾਣਾ ਸੀ ਮਨਮੋਹਨ ਸਿੰਘ ਨੇ, 2011 ਦੀ ਗੱਲ ਹੈ ਔਰ ਯੂਪੀਏ ਦੀ ਗਵਰਨਮੈਂਟ ਸੀ, ਸਮਝੌਤੇ ਤੇ ਦਸਤਖਤ ਹੋਣੇ ਸੀ, ਮਮਤਾ ਬੈਨਰਜੀ ਨੇ ਵੀ ਨਾਲ ਜਾਣਾ ਸੀ। ਐਨ ਮੌਕੇ ਤੇ ਉਹਨੇ ਕਿਹਾ ਵੀ ਬਿਲਕੁਲ ਮੈਨੂੰ ਇਹ ਸਮਝੌਤਾ ਮਨਜ਼ੂਰ ਨਹੀਂ ਹੈ, ਇਹ ਸਾਡੇ ਕੋਲ ਜਦੋਂ ਕੈਲਕੂਲੇਸ਼ਨ ਪਹਿਲਾਂ ਕੀਤੀ ਗਈ ਪਾਣੀ ਦੀ ਡਿਫਰੈਂਟ ਸੀ, ਮੈਂ ਆਪਣੇ ਲੋਕਾਂ ਨਾਲ ਬਿਟਰੇਲ ਨਹੀਂ ਕਰ ਸਕਦੀ ਔਰ ਮੈਂ ਜਿਹੜੀ ਇਹ ਸਮਝੌਤਾ ਇਸ ਲਈ ਤਿਆਰ। ਹਾਲਾਂ ਸਟੇਟ ਦਾ ਕੋਈ ਰੋਲ ਨਹੀਂ ਹੈ, ਇਹ ਜਿਹੜਾ ਇੰਟਰਨੈਸ਼ਨਲ ਟ੍ਰੀਟੀਜ਼ ਨੇ ਇਹ ਤਾਂ ਸੈਂਟਰ ਦਾ ਪ੍ਰੈਰੋਗੇਟਿਵ ਹੈ, ਲੇਕਿਨ ਮਮਤਾ ਬੈਨਰਜੀ ਨੇ ਲਾਸਟ ਮਿੰਟ ਨਾਲ ਜਾਣ ਤੋਂ ਨਾ ਕਰ ਦਿੱਤੀ। ਨਤੀਜੇ ਦੇ ਤੌਰ ਤੇ ਸਮਝੌਤਾ ਨਹੀਂ ਸੀ ਹੋ ਸਕਿਆ। ਹੁਣ ਅਜੇ ਚੱਜ ਨਾਲ ਸਹੁੰ ਨਹੀਂ ਚੁੱਕੀ ਮੋਦੀ ਜਾਂ ਦੂਜਿਆਂ ਨੇ, ਔਰ ਇਹ ਕਿਉਂਕਿ ਇਹਨਾਂ ਨੂੰ ਇਹ ਨਜ਼ਰ ਆ ਰਿਹਾ ਵੀ ਬੰਗਲਾਦੇਸ਼ ਦੇ ਉੱਤੇ ਚੀਨ ਦਾ ਇਨਫਲੂਐਂਸ ਵੀ ਹੈ, ਅਮਰੀਕਾ ਦੀ ਗੱਲ ਵੀ ਹਸੀਨਾ ਨੇ ਦੱਸੀ, ਇਹ ਕਿਤੇ ਨਾ ਕਿਤੇ ਉਹਨੂੰ ਬਿਲਕੁਲ ਕਿ ਵੀ ਉੱਥੇ ਕੋਈ ਡਾਈਸੈਂਟ ਨਾ ਹੋਏ, ਪਾਣੀ ਦੀ ਕਮੀ ਵੀ ਹੁੰਦੀ ਹੈ, ਹੜ੍ਹ ਵੀ ਆਉਂਦੇ ਨੇ। ਹੁਣ ਮੋਦੀ ਨੇ ਆਪਣੇ ਲੈਵਲ ਤੇ ਸ਼ੇਖ ਹਸੀਨਾ ਜਿਹੜੀ ਦਿੱਲੀ ਦੇ ਦੌਰੇ ਤੇ ਆਈ ਔਰ ਇਹ ਜਿਹੜੀ ਇਹ ਸਕਟਲ ਬਟ ਅਰਾਊਂਡ ਗਈ ਕਿ ਜੀ ਇਹਨਾਂ ਨੇ ਤੀਸਤਾ ਰਿਵਰ ਨਾਲ ਸੰਬੰਧਿਤ ਸਮਝੌਤਾ ਜਿਹੜਾ 2011 'ਚ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਰੁਕ ਗਿਆ ਸੀ, ਉਸ ਬਾਰੇ ਵੀ ਗੱਲਬਾਤ ਕੀਤੀ। ਅਜੇ ਕੋਈ ਮੀਡੀਆ 'ਚ ਨਹੀਂ ਆਇਆ, ਲੇਕਿਨ ਇਹਨੂੰ ਵੀ ਭਿਣਕ ਪਈ ਮਮਤਾ ਬੈਨਰਜੀ ਨੂੰ ਔਰ ਅੱਜ ਉਹਨੇ ਬਿਲਕੁਲ ਕਲੀਅਰਲੀ ਸਟੈਂਡ ਲਿਆ। ਉਹਨੇ ਕਿਹਾ, "No talks on Teesta water sharing without involvement of Bengal government, say Mamata Banerjee. If they do not listen to us and take any unilateral decision, there will be protests all over West Bengal and across the country." ਕੋਈ ਸਮਝੌਤਾ ਨਹੀਂ ਪਾਣੀਆਂ ਦਾ ਤੀਸਤਾ ਵਾਟਰ ਦੇ ਉੱਤੇ ਜਿਹੜਾ ਬੰਗਲਾਦੇਸ਼ ਦੇ ਨਾਲ, ਜੇ ਤੁਸੀਂ ਨਾ ਸੁਣਿਆ ਅਸੀਂ ਇਹ ਮਤਲਬ ਹੈ ਵੀ ਅੱਗ ਲਾ ਦਿਆਂਗੇ ਬੰਗਾਲ 'ਚ, ਇਹ ਉਹਨੇ ਕਿਹਾ। ਔਰ ਇਹ ਉਹਨੇ ਫਰਮਲੀ ਉਹਨੇ ਮਮਤਾ ਬੈਨਰਜੀ ਨੇ ਚਿੱਠੀ ਲਿਖੀ ਹੈ ਮੋਦੀ ਨੂੰ। ਉਹਦੇ ਚ ਇਹਨਾਂ ਨੇ ਕਿਹਾ ਕਿ "It is to convey my strong reservation that no discussion or sharing of Teesta water and Farakka Treaty should be taken up with Bangladesh without the involvement of the state government." ਕਿ ਤੀਸਤਾ ਰਿਵਰ ਔਰ ਫਰਾਕਾ ਡੈਮ ਦੇ ਮੁੱਦੇ ਤੇ ਬਿਨਾਂ ਸਾਡੀ ਸ਼ਮੂਲੀਅਤ ਦੇ, ਸਾਡੀ ਸਰਕਾਰ ਦੇ ਕੋਈ ਸੰਧੀ ਨਹੀਂ ਹੋ ਸਕਦੀ। The interest of the people in West Bengal is paramount, which should not be compromised at any cost. ਕਿ ਸਭ ਤੋਂ ਜਿਹੜੀ ਸਰਵੋਪਰੀ ਨੇ, ਸਭ ਤੋਂ ਉੱਪਰ ਨੇ ਬੰਗਾਲੀ ਲੋਕਾਂ ਦੇ ਹਿੱਤ ਨੇ, ਉਹਨਾਂ ਦੇ ਨਾਲ ਅਸੀਂ ਸਮਝੌਤਾ ਨਹੀਂ ਕਰ ਸਕਦੇ। ਉਹਨੇ ਕਿਹਾ ਕਿ ਵੀ ਇਹ ਜਿਹੜਾ said such unilateral deliberations without consultation and the opinion of the state government are neither acceptable nor desirable. ਇਹ ਬਿਲਕੁਲ ਮਨਜ਼ੂਰ ਨਹੀਂ। Now they are trying to give Teesta water as if they are kings. ਐਵੇਂ ਬਿਹੇਵ ਕਰ ਰਹੇ ਜਿਵੇਂ ਬਾਦਸ਼ਾਹ ਹੋਣ, ਵੀ ਆਪਣੀ ਮਰਜ਼ੀ ਨਾਲ ਤੁਸੀਂ ਦੇ ਦਿਓ। After the election, the MPs have not been sworn in so far, and in this limited time frame they are selling Teesta waters without informing us. ਕਿ ਸਾਨੂੰ ਬਿਨਾਂ ਭਰੋਸੇ ਚ ਲਿਆ ਇਹ ਬਾਦਸ਼ਾਹਾਂ ਵਾਂਗ ਜਿਹੜਾ ਵੇਚਣ ਤੇ ਲੱਗੇ ਹੋਏ ਨੇ। If they do not listen to us and take any unilateral decision, there will be protests all over West Bengal and across the country. ਸੋ ਮੈਂ ਇਹ ਸਾਰੇ ਨੂੰ ਦੇਖਦਾ ਮੈਂ ਕਿ ਇਹ ਹੈ ਜਦੋਂ ਤੁਸੀਂ ਆਪਣੇ ਲੋਕਾਂ ਲਈ ਖਲੋਂਦੇ ਹੋ। ਇਹ ਤਾਂ ਇੰਟਰ ਕੰਟਰੀ ਰਿਵਰਸ ਦੀ ਗੱਲ ਕਰ ਰਹੀ ਹੈ, ਜਿਹੜੀ ਤੀਸਤਾ ਨੇ ਬੰਗਲਾਦੇਸ਼ 'ਚ ਜਾਣਾ ਹੈ, ਜਿਹੜਾ ਫਰਾਕਾ ਡੈਮ ਦਾ ਸਮਝੌਤਾ ਹੋਇਆ। ਸਾਡੇ ਤਾਂ ਆਪਣੇ ਸੂਬਿਆਂ ਦੇ ਨੇ ਲੁੱਟ ਰਹੇ ਨੇ, ਮੁਫਤ ਲਿਜਾ ਰਹੇ ਨੇ, ਬਿਜਲੀ ਦੇਣ ਤੋਂ ਨਾ ਹੈ, ਜਿੱਥੋਂ ਜਿਨ੍ਹਾਂ ਨੂੰ ਖਵਾ ਰਹੇ ਨੇ ਉਹ ਹਮਲੇ ਕਰ ਰਹੇ ਨੇ। ਕਿਸੇ ਪੰਜਾਬ ਦੇ ਚੀਫ ਮਿਨਿਸਟਰ ਦੀ ਇਹ ਹਿੰਮਤ ਇਸ ਲੈਵਲ ਤੇ ਕਹਿਣ ਦੀ ਕਿ ਵੀ ਇਹ ਸਾਡੇ ਲੋਕਾਂ ਦੇ ਹੱਕ ਨੇ। ਸੋ ਇਹ ਹੈ ਜੇ ਜਿਵੇਂ ਮੈਂ ਕਿਹਾ ਵੀ ਪਾਵਰ ਕੁਰਸੀ 'ਚ ਨਹੀਂ ਹੁੰਦੀ, ਜੇ ਬੰਦਾ ਕੁਰਸੀ ਤੇ ਬੈਠਾ ਹੈ ਤੇ ਉਹ ਕੁਰਸੀ ਨੂੰ ਬੋਲਣ ਲਾ ਦਿੰਦਾ। ਔਰ ਫਿਰ ਜਦੋਂ ਹੁਣ ਉਹ ਖਲੋਏਗੀ ਜਾਂ ਖਲੋਤੀ ਹੈ ਤੇ ਕੌਣ ਡੇਅਰ ਕਰੇਗਾ? ਜਿਵੇਂ ਮੈਂ ਕਿਹਾ ਵੀ ਮਨਮੋਹਨ ਸਿੰਘ ਨੂੰ ਸਮਝੌਤਾ ਜੋ ਕੀਤਾ ਸੀ, ਬਿਲਕੁਲ ਦਸਤਖਤ ਕਰਨੇ ਸੀ, ਉਹ ਵਿਦਡਰਾ ਕਰਨਾ ਪਿਆ ਸੀ ਕਿਉਂਕਿ ਲਾਸਟ ਮਿੰਟ ਮਮਤਾ ਬੈਨਰਜੀ ਨੇ, 2011 ਦੀ ਗੱਲ ਹੈ, ਔਰ ਹੁਣ ਆਲਮੋਸਟ 13 ਸਾਲ ਬਾਅਦ ਮੋਦੀ ਕਰਨ ਜਾ ਰਿਹਾ। ਉਹਨੇ ਵਾਰਨ ਕਰਤਾ ਕਿ ਵੀ ਖਬਰਦਾਰ, ਕਿਉਂਕਿ ਮੈਨੂੰ ਆਪਣੇ ਲੋਕਾਂ ਦੇ ਹਿੱਤ ਪਿਆਰੇ ਨੇ। ਇਹ ਹੈ ਸਟੈਂਡ ਲੈਣਾ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਇੱਥੇ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.